ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਠੀਕ ਹੋ ਸਾਰੇ? ਵੈਲ ਯਾਰ, ਬਹੁਤ ਸਾਰੇ ਜਿਹੜੇ ਮੀਡੀਆ ਵਾਲੇ ਨੇ ਸਾਡੇ Punjab ਦੇ, ਜਾਂ ਬਹੁਤ ਸਾਰੇ ਕਈ ਇਸ ਤਰ੍ਹਾਂ ਦੇ ਵਿਚਾਰੇ Punjabi ਹੈਗੇ, Fake Punjabi, ਜਿਹੜੇ ਪੂਰੀ ਇਨਫੋਰਮੇਸ਼ਨ ਨਹੀਂ ਲੈਂਦੇ ਕਿਸੇ ਬੰਦੇ ਦੇ, ਲੇਕਿਨ ਉਹਦੇ ਬਾਰੇ ਸ਼ੁਰੂ ਹੋ ਜਾਂਦੇ ਬੋਲਣਾ, ਵਾਓ ਵਾਓ ਭੌਂਕਣਾ ਸ਼ੁਰੂ ਕਰ ਦਿੰਦੇ ਨੇ ਤੇ ਬੋਲਦਾ। ਆਮ ਸ਼ੋਰ ਕਿ ਮੇਰੇ ਜਿਹੜੇ ਚਾਹਣ ਵਾਲੇ ਉਹ ਮੇਰੇ ਨਾਲ ਨੇ ਤੇ ਜਿਹੜੇ ਮੇਰੇ ਹੇਟਰਸ ਨੇ ਉਹ ਵੀ ਮੇਰੇ ਨਾਲ ਨੇ, ਵਿਚਾਰੇ ਦੂਰ ਰਹਿ ਕੇ ਵੀ ਰਹਿੰਦੇ ਮੇਰੇ ਕੋਲੇ ਨੇ। ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਮੈਂਟਸ ਲਿਖਦੇ ਹੋ ਉਲਟੇ ਜਾਂ ਸਿੱਧੇ, ਪਰ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ, ਜਿਹੜੇ ਮੀਡੀਆ ਵਾਲੇ, ਮੀਡੀਆ 'ਚ ਵੀ ਜਿਹੜੇ ਵੱਡੇ ਨੇ, ਜਿਹੜੇ ਐਂ ਝਾਊ ਜਿਹੜੇ ਮੀਡੀਆ, ਜਿਹੜੇ ਆਪਣੇ ਵਿਚਾਰੇ ਪੋਡਕਾਸਟ ਛੋਟੇ ਛੋਟੇ ਖੋਲ੍ਹ ਕੇ ਬੈਠੇ ਨੇ, ਕਿ ਭਰਾਵੋ ਤੁਸੀਂ ਪਹਿਲਾਂ ਪੂਰੀ ਇਨਫੋਰਮੇਸ਼ਨ ਲਿਆ ਕਰੋ ਬੰਦੇ ਦੇ ਬਾਰੇ, ਫਿਰ ਆਪਣੀ ਬਕਵਾਸ ਕਰਿਆ ਕਰੋ। ਉਹ ਜਿਹੜੀ ਤੁਸੀਂ ਬਕਵਾਸ ਕਰਦੇ ਹੋ, ਜਿਸ ਤੋਂ ਮੈਨੂੰ ਹਮੇਸ਼ਾ ਗੁੱਸਾ ਆਉਂਦਾ, ਲੇਕਿਨ ਮੈਂ ਕਦੇ ਵੀ ਸਾਹਮਣੇ ਬੋਲਿਆ ਨਹੀਂ ਆ, ਉਹ ਇਹ ਹੈ ਕਿ ਹਮੇਸ਼ਾ ਇੱਕੋ ਤੁਸੀਂ ਕੁਐਸਚਨ ਕਰਦੇ ਹੋ ਕਿ ਯਾਰ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਤੇ Mika Singh ਕਿੱਥੇ ਸੀ, ਉਦੋਂ ਕਿਉਂ ਨਹੀਂ ਖੜਾ ਹੋਇਆ, ਉਦੋਂ ਕਿਉਂ ਨਹੀਂ ਫਲਾਣਾ ਹੋਇਆ। ਪਲੀਜ਼ ਮੇਰਾ ਇਹ ਵੀਡੀਓ ਦੇਖਿਓ ਤੇ ਫਿਰ ਮੈਨੂੰ ਦੱਸਿਓ, ਔਰ ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਨੇ, ਇਹ ਵੀਡੀਓ ਸ਼ੇਅਰ ਕਰਿਓ ਕਿ ਮੈਂ ਕੀ ਕੀ ਕੀਤਾ ਕਿਸਾਨਾਂ ਲਈ ਔਰ ਕੀ ਕੀ ਹੋਰ ਕਰਦਾ ਰਵਾਂਗਾ। ਤੇ ਇਹ ਵੀਡੀਓ ਦੇਖੋ, ਅਗਲੀ ਵੀਡੀਓ ਮੈਂ ਹੋਰ ਪਾਵਾਂਗਾ, ਉੱਥੇ ਜਰਾ ਮੈਂ ਹੋਰ ਖੁੱਲ੍ਹ ਕੇ ਗੱਲ ਕਰਾਂਗਾ, ਲੇਕਿਨ ਉਸ ਟਾਈਮ because I ਲਵ ਕਿਸਾਨ ਫਾਰਮਰਸ, ਇਹ ਮੇਰਾ ਵੀਡੀਓ ਦੇਖਿਓ ਔਰ ਇਹਨੂੰ ਸ਼ੇਅਰ ਕਰਿਓ, ਸਪੈਸ਼ਲੀ ਉਹ ਗਧਿਆਂ ਲਈ ਜਿਹੜੇ ਮੈਨੂੰ ਕਹਿੰਦੇ ਨੇ ਕਿ ਯਾਰ Mika ਕਿੱਥੇ ਸੀਗਾ ਜਦੋਂ ਕਿਸਾਨ ਅੰਦੋਲਨ ਹੋਇਆ, Mika ਕਿੱਥੇ ਸੀਗਾ। ਇਹ ਵੀਡੀਓ ਦੇਖਿਓ। ਚੱਕ ਦੋ ਫੱਟੇ। ਸਤਿ ਸ਼੍ਰੀ ਅਕਾਲ।
ਅੱਜ ਅਸੀਂ ਕੁੰਡਲੀ ਬਾਰਡਰ ਤੇ ਖੜੇ ਹਾਂ, ਜਿੱਥੇ ਕਿ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। Mika ਭਾਜੀ ਜਿਹੜੇ ਉਹਨਾਂ ਦੀ ਆਰਗੇਨਾਈਜੇਸ਼ਨ ਡਿਵਾਈਨ ਟੱਚ ਦੇ ਸਾਰੇ ਮੈਂਬਰ ਸਾਡੇ ਨਾਲ ਜੁੜੇ ਨੇ ਤੇ ਬਹੁਤ ਵੱਡੀ ਸੇਵਾ ਸਾਡੇ ਵਾਸਤੇ ਲੈ ਕੇ ਆਏ ਨੇ। ਉਹਨਾਂ ਨੂੰ ਸਿਰਫ ਦੱਸਣ ਦੀ ਲੋੜ ਹੈ ਤੇ ਕੋਈ ਘਾਟ ਨਹੀਂ ਆਏਗੀ ਇੱਥੇ। ਤੇ
ਭਾਜੀ ਹੁਣਾਂ ਦਾ, Mika Singh ਭਾਜੀ ਹੁਣਾਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੂੰ ਇੱਕ ਮਾੜਾ ਜਿਹਾ ਹੀ ਫੋਨ ਕੀਤਾ ਤਾਂ ਉਹਨਾਂ ਨੇ ਦੱਸ ਹੀ ਦਿੱਤਾ ਕਿ ਸਾਰਾ ਕੁਝ ਭੇਜਿਆ।
ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਵੀ ਕੋਈ ਲੋੜ ਹੋਵੇ ਮੈਨੂੰ ਕਹਿਣਾ, ਉਸੇ ਟਾਈਮ ਮੈਂ ਜੋ ਵੀ ਚਾਹੀਦਾ ਹੋਵੇ, ਮੈਡੀਸਨ, ਹਾਲਾਂਕਿ ਤੁਸੀਂ ਸ਼ਾਇਦ ਮੈਡੀਸਨ ਵੀ ਲੈ ਕੇ ਆਣਾ ਕੱਲ੍ਹ।
ਹਾਂਜੀ, ਹਾਂਜੀ।